ਲੈ ਵੀ ਮਿੱਤਰੋ, ਅੱਜ ਆਪਾਂ ਚੱਲੇ ਆਂ ਖੇਤਾਂ ਦੇ ਵਿੱਚ ਅੰਗੂਰਾਂ ਦੇ ਉੱਤੇ ਕੱਪੜਾ ਪਾਉਣ। ਉਹਦਾ ਨਾਮ ਮੈਂ ਭੁੱਲ ਗਿਆ, ਇਟਾਲੀਅਨ ਹਜੇ ਭਾਸ਼ਾ ਮੈਨੂੰ ਇੰਨੀ ਆਉਂਦੀ ਨਹੀਂ, ਪਰ ਆਪਾਂ ਫਿਰ ਵੀ ਤੁਹਾਨੂੰ ਆਹ ਖੇਤਾਂ ਖੂਤਾਂ ਦੇ ਵਿੱਚ ਦੀ ਜਦੋਂ ਰਾਹ ਦਿਖਾ ਦਿੰਦੇ ਹਾਂ, ਜਿੱਦਾਂ ਹੀ ਆਪਾਂ ਜਾਂਦੇ ਹਾਂ। ਅਤੇ ਇਹਦੇ ਵਿੱਚ ਇਹ ਹੁੰਦਾ ਵੀ ਆਲੂ ਲਾਉਂਦੇ ਆ, ਕੋਈ ਛੱਲੀਆਂ ਲਾਉਂਦੇ ਆ, ਕੋਈ ਟਮਾਟਰ ਲਾਉਂਦੇ ਆ, ਕੋਈ ਅੰਗੂਰ ਲਾਉਂਦਾ, ਕਿੰਨੀਆਂ ਚੀਜ਼ਾਂ ਖੇਤਾਂ ਦੇ ਵਿੱਚ ਇੱਥੇ ਲਾਈਆਂ ਜਾਂਦੀਆਂ। ਜਦੋਂ ਤੁਸੀਂ ਆਲੇ ਦੁਆਲੇ ਦੇਖ ਰਹੇ ਹੋ, ਇਹ ਪਹਾੜੀ ਏਰੀਆ ਸਾਰਾ, ਅਤੇ ਇਹਦੇ ਵਿੱਚ ਦੀ ਲੰਘਦੇ ਹੋਏ ਆਪਾਂ ਨੇ ਖੇਤ ਵਿੱਚ ਜਾਣਾ, ਜਿੱਥੇ ਆਪਾਂ ਨੇ ਅੰਗੂਰਾਂ ਨੂੰ ਜਾਨਵਰਾਂ ਤੋਂ ਬਚਾਉਣ ਲਈ, ਧੁੱਪ ਤੋਂ ਬਚਾਉਣ ਲਈ ਇੱਕ ਛੋਟੀ ਜਿਹੀ ਜਿੱਦਾਂ ਮੱਛਰਦਾਨੀ ਹੁੰਦੀ ਆ, ਉਹ ਲਾ ਕੇ ਆਉਣੀ ਆ। ਅਤੇ ਇਹਦੀ ਜਿਹੜੀ ਦਿਹਾੜੀ ਹੁੰਦੀ ਆ, ਆਪਾਂ ਨੂੰ 50 ਰੁਪਈਏ, 40 ਰੁਪਈਏ, 45 ਰੁਪਈਏ ਇੱਦਾਂ ਹਿਸਾਬ ਦੇ ਨਾਲ ਮਿਲ ਜਾਂਦੀ ਆ। ਉਹ ਮਾਲਕ 'ਤੇ ਡਿਪੈਂਡ ਕਰਦੀ ਹੁੰਦੀ ਹੈ ਇਹ ਗੱਲ ਵੀ ਕਿਹੜਾ ਮਾਲਕ ਸੁਭਾਅ ਦੇ ਅਕੋਰਡਿੰਗ ਕਿੱਦਾਂ ਦਾ। ਲਓ ਜੀ, ਹੁਣ ਆਪਾਂ ਪਹੁੰਚ ਗਏ ਇੱਥੇ। ਉਰੇ ਇਹਨਾਂ ਨੇ ਲਾਏ ਹੋਏ ਨੇ ਕੀਵੀ ਅਤੇ ਸੇਬ ਵੀ ਲੱਗੇ ਹੋਏ ਨੇ, ਅੰਗੂਰ ਵੀ ਲੱਗੇ ਨੇ, ਦੋ ਤਿੰਨ ਚੀਜ਼ਾਂ ਹੋਰ ਲੱਗੀਆਂ ਹੋਈਆਂ ਨੇ। ਅਤੇ ਆਪਣੇ ਜਿਹੜਾ ਕੀਵੀ ਹੁੰਦਾ 40 ਰੁਪਏ ਦਾ ਇੱਕ ਦਿੰਦੇ ਆ, ਇੱਥੇ ਵਾਧੂ ਤੁਰੇ ਫਿਰਦੇ ਆ। ਚਲੋ ਇੱਥੇ ਇਹਨਾਂ ਦਾ ਬਾਗ ਵੀ ਆ, ਖੇਤੀ ਵੀ ਆ, ਜੋ ਵੀ ਆਪਾਂ ਕਹਿ ਸਕਦੇ ਹਾਂ, ਪਰ ਆਪਣੇ ਮੌਸਮ ਦੇ ਹਿਸਾਬ ਦੇ ਨਾਲ ਸੈੱਲ ਸੁੱਲ ਘੱਟ ਜਾਂਦੇ, ਲੋਕਾਂ ਦਾ ਇੰਨਾ ਘਾਟਾ ਹੁੰਦਾ ਅਤੇ ਉਹ ਲੋਕ ਆਪਦਾ ਵਾਧਾ ਕਰਨ ਨੂੰ ਫਿਰਦੇ ਹੁੰਦੇ ਆ। 40 ਰੁਪਏ ਦਾ ਇੱਕ ਕੀਵੀ। ਅਤੇ ਆਹ ਤੁਸੀਂ ਅੰਗੂਰ ਦੇਖ ਸਕਦੇ ਹੋ, ਇਹਨਾਂ ਤੋਂ ਵਾਈਨ ਬਣਦੀ ਆ। ਅਤੇ ਆਹ ਜਿਹੜਾ ਚਿੱਟੇ ਤੁਸੀਂ ਕੱਪੜੇ ਦੇਖਦੇ ਹੋ, ਇਹ ਆਪਾਂ ਕੱਪੜੇ ਇਹਨਾਂ ਦੇ ਉੱਤੇ ਲਾਉਣੇ ਆ। ਵਾਈਨ ਸਿਹਤ ਲਈ, ਇਹਨਾਂ ਦੀ ਸਿਹਤ ਦੇ ਹਿਸਾਬ ਨਾਲ ਜੇ ਗੱਲ ਕਰੀਏ, ਸੋਚ ਦੇ ਹਿਸਾਬ ਨਾਲ ਤਾਂ ਸਿਹਤ ਲਈ ਵਧੀਆ ਹੁੰਦੀ ਆ। ਵੈਸੇ ਕਿਸੇ ਧਰਮ ਦੇ ਅਕੋਰਡਿੰਗ ਕਿਤੇ ਵਧੀਆ, ਕਿਤੇ ਕੋਈ ਚੀਜ਼ ਖਾਣੀ ਪੀਣੀ ਮਾੜੀ ਵੀ ਆ। ਹੁਣ ਆਹ ਜਿਹੜਾ ਕੱਪੜਾ ਮੈਂ ਲਾਇਆ, ਇਹਦੇ ਉੱਤੇ ਜਿਹੜਾ ਹੈਗਾ ਆਪਾਂ ਕੋਈ ਕਾਂ ਕੂੰ ਚਿੜੀਆਂ ਚੁੜੀਆਂ ਬਹਿੰਦੀਆਂ ਨੇ ਤਾਂ ਉਹ ਨਹੀਂ ਬਹਿ ਸਕਦੀਆਂ, ਨਹੀਂ ਖਾ ਸਕਦੀਆਂ। ਇਹਦੀ ਜਿਹੜੀ ਦਿਹਾੜੀ 40, 45, 50 ਰੁਪਈਏ ਇੱਦਾਂ ਮਿਲ ਜਾਂਦੀ ਆ, ਅਤੇ ਉਹ ਮਾਲਕ 'ਤੇ ਮੈਂ ਜਿੱਦਾਂ ਪਹਿਲਾਂ ਦੱਸਿਆ ਡਿਪੈਂਡ ਹੁੰਦਾ। ਆਹ ਤੁਸੀਂ ਦੇਖ ਸਕਦੇ ਹੋ, ਸਾਰੀਆਂ ਆਪਾਂ ਲਾਤੀਆਂ ਜਿੰਨੀਆਂ ਵੀ ਲਾਈਆਂ ਹੋਈਆਂ, ਅਤੇ ਅਸੀਂ ਤਿੰਨ ਚਾਰ ਜਣੇ ਨੇ ਲਾਈਆਂ ਢੱਕ 'ਤੇ ਮੱਛਰਦਾਨੀਆਂ 'ਚ ਲਾ ਕੇ। ਇਹ ਹੁਣ 2 ਮਹੀਨੇ ਬਾਅਦ ਤਿਆਰ ਹੋ ਕੇ ਇਹਨਾਂ ਦੀ ਵਾਈਨ ਬਣ ਜਾਣੀ ਆ। 3 ਘੰਟਿਆਂ ਦਾ ਕੰਮ ਸੀ, ਹੁਣ ਆਪਾਂ ਨੇ ਚਾਲੇ ਪਾ ਦੇਣੇ ਆ ਘਰ ਨੂੰ। ਚਲੋ ਜੀ, ਹੁਣ ਆਪਾਂ ਘਰ ਚੱਲੇ ਅਤੇ ਹੁਣ ਇਹਨਾਂ ਦੇ ਘਰੇ ਜਾ ਕੇ ਜੋ ਵੀ ਕੰਮ ਹੈਗਾ 6 ਵਜੇ ਤੱਕ ਆਪਾਂ ਨੇ ਕਰਨਾ। ਘਾਹ ਵੱਢਣਾ ਹੁੰਦਾ ਜਾਂ ਛੱਲੀਆਂ ਅਲੱਗ ਅਲੱਗ ਕਰਨੀਆਂ ਹੁੰਦੀਆਂ ਜਾਂ ਆਲੂ ਚੁਗਣੇ ਹੁੰਦੇ ਨੇ ਖੇਤਾਂ 'ਚੋਂ, ਬਸ ਆਹ ਦੋ ਤਿੰਨ ਕੰਮ ਹੁੰਦੇ ਨੇ। ਅਤੇ ਇਹ ਮੈਂ ਹੁਣ ਜਿੱਥੇ ਕੰਮ ਕਰਦਾ ਇੱਥੇ ਇਹਨਾਂ ਕੋਲੇ ਮੈਂ ਪੱਕਾ ਨਹੀਂ ਹੈਗਾ, ਇਹਨਾਂ ਕੋਲੇ ਜਿਹੜਾ ਕੰਮ ਆ ਉਹ ਮੈਂ ਕਦੇ ਕਦੇ ਹੀ ਆਉਣਾ ਐਤਵਾਰ।
ਬਾਕੀ ਆ ਦੋ ਫੋਟੋਆਂ ਲਾਈਆਂ ਨੇ, ਤੁਸੀਂ ਦੇਖ ਸਕਦੇ ਹੋ, ਇਹ ਵੱਡੇ ਖੇਤਾਂ ਦੀਆਂ ਨੇ ਜਿਨ੍ਹਾਂ ਦੀਆਂ ਵੱਡੀਆਂ ਕੰਪਨੀਆਂ ਨੇ।